ਸਾਡਾ ਕੁਝ ਨਹੀਂ ਹੋ ਰਿਹਾ। 25 ਸਾਲ ਤੋਂ ਸਾਡੇ ਮਹੱਲੇ 'ਚ ਇੱਕ ਪੁਰਾਣਾ ਟਿਊਬਵੈੱਲ ਲੱਗਿਆ ਹੋਇਆ। ਉਹਨਾਂ ਨੂੰ ਜੇਈ ਨੂੰ, ਐਕਸੀਅਨ ਨੂੰ ਪੁੱਛ ਲਓ, ਉਸ ਮਹੱਲੇ 'ਚ ਕੋਈ ਟਿਊਬਵੈੱਲ ਹੈਗਾ? ਉਹਨਾਂ ਨੂੰ ਉਹ ਵੀ ਹੈ ਨਹੀਂਗਾ।
ਕਾਲਾ ਪਾਣੀ ਆ ਰਿਹਾ, ਸੀਵਰ ਦਾ ਮਿਕਸ ਹੋ ਰਿਹਾ।
ਕਾਲਾ ਪਾਣੀ ਆ ਰਿਹਾ, ਸਮੈਲ ਵਾਲਾ ਪਾਣੀ ਆ ਰਿਹਾ। ਜੇ 100 ਘਰ ਗਲੀ ਦੇ ਵਿੱਚ ਹੈਗੇ ਆ, 30 ਘਰ ਇਹੋ ਜਿਹੇ ਆ ਜਿਹੜੇ ਬੱਚੇ 4-4 ਦਿਨ ਤੋਂ ਨਹਾਏ ਨਹੀਂ ਹੈ, ਪੇਟ ਦੇ ਵਿੱਚ ਇਨਫੈਕਸ਼ਨ ਹੈ।
ਬਾਕੀ ਦੇ
ਅਸੀਂ ਇਹ ਵਰਬਲੀ ਨਹੀਂ ਬੋਲ ਰਹੇ, ਤੁਸੀਂ ਇਕੱਲੇ ਇਕੱਲੇ ਘਰ 'ਚ ਜਾ ਕੇ ਇੰਟਰਵਿਊ ਕਰ ਸਕਦੇ ਹੋ।
ਚੋਂ ਬਾਹਰ ਹੈ ਗਲੀ।
ਇਹ ਹਲਕੇ ਚੋਂ ਬਾਹਰ ਹੀ ਸਮਝ ਲਓ, ਸਾਨੂੰ ਤਾਂ ਇਹਨਾਂ ਨੇ ਪਾਕਿਸਤਾਨ ਵਾਲੀ ਅਹੁਦਾ ਦੇ ਦਿੱਤਾ ਕਿ ਜੋ ਹੋ ਰਿਹਾ ਹੋਈ ਜਾਣ।
ਕਾਰਨ ਕੀ ਲੱਗਦਾ ਤੁਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ ਕਿ ਕੀ ਹੋਇਆ?
ਅਸੀਂ ਵੋਟਾਂ ਪਾਈਆਂ, ਅਸੀਂ ਤਾਂ ਬਹੁਤ ਵੱਡੀ ਗਲਤੀ ਕੀਤੀ, ਅਸੀਂ ਬੱਗਾ ਸਾਹਿਬ ਕਰਕੇ ਪਾਈਆਂ। ਠੀਕ ਹੈ ਜੀ, ਅਸੀਂ ਤਾਂ ਇਹਦੇ ਨਾਲੋਂ ਸਾਬੀ ਨੂੰ ਜਦੋਂ ਪਾਉਂਦੇ ਸੀ, ਖੁਦ ਆਂਦਾ ਤਾਂ ਸੀ ਨਾ, ਕੰਮ ਹੁੰਦਾ ਸੀ, ਨਹੀਂ ਆਂਦਾ ਸੀ। ਕੌਂਸਲਰ ਸਾਡੇ ਨਾਲ ਖੜਦਾ ਸੀ, ਸਾਡੇ ਨਾਲ ਤਾਂ ਅਸੀਂ ਕੌਂਸਲਰ ਕਦੀ ਆਪਣੇ ਮਹੱਲੇ 'ਚ ਦੇਖਿਆ ਹੀ ਨਹੀਂ। ਜਦੋਂ ਫੋਟੋ ਕਰਾਣੀ ਹੁੰਦੀ ਆ, ਉਹ ਆ ਜਾਂਦਾ।
ਕਾਉਂਸਲਰ ਨੂੰ ਗੱਲ ਕਰ ਰਹੇ ਹੋ, 15 ਦਿਨਾਂ ਤੋਂ ਕੀ ਉਹ ਮੀਟਿੰਗਾਂ ਦੇ ਵਿੱਚ ਹੀ ਚੱਲ ਰਹੇ ਨੇ?
ਰੈਗੂਲਰ ਅਸੀਂ, ਮੇਰੀ ਕੱਲ ਪਰਸਨਲ ਖੁਦ ਗੱਲ ਹੋਈ ਹੈ, ਸਵੇਰੇ ਗੱਲ ਹੋਈ ਹੈ, ਮਹੱਲੇ ਵਾਲੇ ਬਾਹਰ ਧਰਨਾ ਦੇਣ ਨੂੰ ਬੈਠਣ ਲੱਗੇ ਸੀਗੇ। ਮੈਂ ਕਿਹਾ ਨਹੀਂ ਜੀ, ਆਪਾਂ ਪਹਿਲਾਂ ਕੌਂਸਲਰ ਸਾਹਿਬ ਨੂੰ ਬੁਲਾਉਂਦੇ ਹਾਂ, ਉਹਨਾਂ ਨੂੰ ਗੱਲ ਸੁਣਾਉਂਦੇ ਹਾਂ। ਲੇਕਿਨ ਉਹਨਾਂ ਨੇ ਸਵੇਰੇ ਕਲੀਅਰ ਜਵਾਬ ਦੇ ਦਿੱਤਾ ਮੈਨੂੰ ਵੀ ਕਿ ਨਹੀਂ ਜੀ, ਮੈਂ ਤਾਂ ਚੰਡੀਗੜ੍ਹ ਹੈ, ਮੈਂ ਮੀਟਿੰਗ ਤੇ ਜਾਣਾ, ਮੈਂ ਨਹੀਂ ਆ ਸਕਦਾ। ਅਸੀਂ ਹਾਰ ਕੇ ਅੱਜ ਬੱਗਾ ਸਾਹਿਬ ਨੂੰ ਫੋਨ ਕੀਤਾ ਹੈਗਾ ਜੀ ਕਿ ਤੁਹਾਡੇ ਵਾਰਡ ਦਾ ਜਿਹੜਾ ਕੌਂਸਲਰ ਹੈ ਸਾਡੇ ਵਾਰਡ ਦਾ, ਉਹਨਾਂ ਨੂੰ ਕਈ ਵਾਰ ਅਸੀਂ ਕਹਿ ਚੁੱਕੇ ਸਾਡਾ ਕੰਮ ਨਹੀਂ ਹੋ ਰਿਹਾ। ਉਹਨਾਂ ਨੇ ਆਪ ਕਰਕੇ ਫੋਨ ਜੇਈ ਸਾਹਿਬ ਨੂੰ ਸਭ ਨੂੰ ਕਰਕੇ ਉਹਨਾਂ ਨੇ ਅੱਜ ਟੀਮ ਭੇਜੀ ਹੈ, ਲੇਕਿਨ ਪਤਾ ਨਹੀਂ ਕੰਮ ਹੋਣਾ ਜਾਂ ਨਹੀਂ ਹੋਣਾ, ਇਹ ਹਜੇ ਅੱਗੇ ਪਤਾ ਨਹੀਂ।
Jan Hetaishi, TRP नहीं, भरोसा आपका।
ਲੁਧਿਆਣਾ ਦੇ ਹੈਬੋਵਾਲ ਇਲਾਕੇ ਦੇ ਵਿੱਚ ਮੌਜੂਦ ਆ ਤੇ ਇੱਥੇ ਦੁਰਗਾਪੁਰੀ 1 ਨੰਬਰ ਗਲੀ ਦੇ ਵਿੱਚ ਲੋਕ ਪਾਣੀ ਦੇ ਕਾਰਨ ਬਹੁਤ ਪਰੇਸ਼ਾਨ ਚੱਲ ਰਹੇ ਨੇ, ਕਿਉਂਕਿ ਪਾਣੀ ਜਿਹੜਾ ਸੀਵਰ ਦਾ ਮਿਕਸ ਹੋ ਕੇ ਲੋਕਾਂ ਦੇ ਘਰਾਂ ਦੇ ਵਿੱਚ ਆ ਰਿਹਾ, ਜਿਸ ਦੇ ਨਾਲ ਲੋਕ ਪਾਣੀ ਪੀਣ ਤੋਂ ਤਾਂ ਪਰੇਸ਼ਾਨ ਨੇ, ਨਹਾ ਵੀ ਨਹੀਂ ਸਕਦੇ ਉਸ ਪਾਣੀ ਨਾਲ, ਇੰਨਾ ਕਿ ਸਮੈਲ ਵਾਲਾ ਪਾਣੀ ਇੱਥੇ ਇਹਨਾਂ ਘਰਾਂ ਦੇ ਵਿੱਚ ਆ ਰਿਹਾ। ਤਾਂ ਜੇ ਇਲਾਕਾ ਨਿਵਾਸੀ ਸਾਰੇ ਇਕੱਠੇ ਹੋਏ ਨੇ, ਬੜੇ ਲੰਬੇ ਸਮੇਂ ਤੋਂ ਪਰੇਸ਼ਾਨ ਵੀ ਚੱਲ ਰਹੇ ਸੀਗੇ। ਸਰ, ਕਿੰਨੀ ਕੁ ਦੇਰ ਤੋਂ ਇਹ ਪਰੇਸ਼ਾਨੀ ਜਿਹੜੀ ਹੈ ਸ਼ੁਰੂ ਹੋਈ ਹੋਈ ਹੈ?
ਇਹ ਐਕਚੁਅਲ ਪਰੇਸ਼ਾਨੀ ਜਿਹੜੀ ਹੈ ਜੀ, ਇੱਕ ਮਹੀਨੇ ਤੋਂ ਚੱਲ ਰਹੀ ਹੈ। 20 ਦਿਨ ਤੋਂ ਸਾਡੇ ਸੀਨੀਅਰ ਸਿਟੀਜ਼ਨ ਅੰਕਲ ਨੇ ਰਕੇਸ਼ ਜੀ, ਇਹ ਬੈਂਕ ਤੋਂ EMPLOYEE ਨੇ, ਇਹਨਾਂ ਨੇ ਸਾਡੇ ਕੌਂਸਲਰ, ਮੌਜੂਦਾ ਕੌਂਸਲਰ ਨੂੰ ਜਾ ਕੇ ਕਈ ਵਾਰੀ ਰਿਕੁਐਸਟ ਫੋਨ ਤੇ ਵੀ ਕੀਤੀ ਹੈ ਕਿ ਸਾਡੇ ਮਹੱਲੇ ਦਾ ਬਹੁਤ ਬੁਰਾ ਹਾਲ ਹੈ, ਇਹਦਾ ਕੋਈ ਹੱਲ ਕੀਤਾ ਜਾਵੇ। ਇਹ ਇਕੱਲਾ ਇੱਕ ਬੰਦੇ ਨੂੰ ਭੇਜ ਦਿੰਦੇ ਆ, ਨੀਲੀ ਟੀ-ਸ਼ਰਟ ਵਾਲਾ ਬੰਦਾ ਲੇਬਰ ਦਾ ਤੁਸੀਂ ਦੇਖ ਸਕਦੇ ਹੋ ਜਿਹੜਾ ਕੰਮ ਕਰਾ ਰਿਹਾ, ਉਹਦੇ ਹੱਥ ਕੁਝ ਨਹੀਂ ਹੈ। ਅਸੀਂ ਸਵੇਰੇ ਰਿਕੁਐਸਟ ਕੀਤੀ ਕੌਂਸਲਰ ਸਾਹਿਬ ਨੂੰ ਕਿ ਤੁਸੀਂ ਆ ਕੇ ਜੀ ਸਾਡੇ ਹੱਲ ਤੁਹਾਡੇ ਕਹੇ ਤੇ ਹੋਣਾ, ਉੱਦਾਂ ਹੋਣਾ ਨਹੀਂ ਹੈ। ਉਹਨਾਂ ਨੇ ਸਾਨੂੰ ਕਲੀਅਰ ਜਵਾਬ, ਅੰਕਲ ਨੂੰ, ਸਾਡੇ ਅੰਕਲ ਨੂੰ ਕਲੀਅਰ ਜਵਾਬ ਦੇ ਦਿੱਤਾ ਜੀ ਕਿ ਅਸੀਂ ਮੀਟਿੰਗ ਤੇ ਜਾ ਰਹੇ, ਮੈਂ ਨਹੀਂ ਆ ਸਕਦਾ, ਮੇਰੀ ਟੀਮ ਆਜੂ।
ਠੀਕ ਹੈ।
ਅਸੀਂ ਹਾਰ ਕੇ ਅੱਜ ਬੱਗਾ ਸਾਹਿਬ ਨੂੰ ਫੋਨ ਕੀਤਾ ਹੈਗਾ ਜੀ ਕਿ ਤੁਹਾਡੇ ਵਾਰਡ ਦਾ ਜਿਹੜਾ ਕੌਂਸਲਰ ਹੈ ਸਾਡੇ ਵਾਰਡ ਦਾ, ਉਹਨਾਂ ਨੂੰ ਕਈ ਵਾਰ ਅਸੀਂ ਕਹਿ ਚੁੱਕੇ ਸਾਡਾ ਕੰਮ ਨਹੀਂ ਹੋ ਰਿਹਾ। ਉਹਨਾਂ ਨੇ ਆਪ ਕਰਕੇ ਫੋਨ ਜੇਈ ਸਾਹਿਬ ਨੂੰ ਸਭ ਨੂੰ ਕਰਕੇ ਉਹਨਾਂ ਨੇ ਅੱਜ ਟੀਮ ਭੇਜੀ ਹੈ, ਲੇਕਿਨ ਪਤਾ ਨਹੀਂ ਕੰਮ ਹੋਣਾ ਜਾਂ ਨਹੀਂ ਹੋਣਾ, ਇਹ ਹਜੇ ਅੱਗੇ ਪਤਾ ਨਹੀਂ। ਛੋਟੇ ਛੋਟੇ ਬੱਚੇ ਬਿਮਾਰ ਪਏ ਨੇ, ਸਾਡਾ ਆਪਣੇ ਪੇਟ ਦਰਦ ਹੋ ਰਹੇ ਹੈ ਸਾਰੇ। ਜੇ ਗਲੀ ਦੇ ਵਿੱਚ 100 ਘਰ ਹੈ, 50 ਜਣਿਆਂ ਨੂੰ ਇਕੱਲਿਆਂ ਨੂੰ ਪੁੱਛ ਲਓ, ਉਹ ਕਹਿਣਗੇ ਸਾਡੇ ਤਬੀਅਤ ਠੀਕ ਨਹੀਂ।
ਕਾਲਾ ਪਾਣੀ ਆ ਰਿਹਾ, ਸੀਵਰ ਦਾ ਮਿਕਸ ਹੋ ਰਿਹਾ।
ਕਾਲਾ ਪਾਣੀ ਆ ਰਿਹਾ, ਸਮੈਲ ਵਾਲਾ ਪਾਣੀ ਆ ਰਿਹਾ। ਬਾਕੀ ਇਹ ਅੰਕਲ ਦੱਸਣਗੇ ਸਾਡੇ।
ਹਾਂ, ਅੰਕਲ, ਕਾਉਂਸਲਰ ਕਿਉਂ ਨਹੀਂ ਆ ਰਿਹਾ? ਤੁਸੀਂ ਹੁਣ ਰਿਕੁਐਸਟ ਕਰ ਰਹੇ ਹੋ, ਆ ਕਿਉਂ ਨਹੀਂ ਰਹੇ?
ਫੋਨ ਤੇ ਹੀ ਗੱਲ ਹੁੰਦੀ ਆ ਉਹਦੇ ਨਾਲ ਹਰ ਵੇਲੇ। ਉਹ ਮਤਲਬ ਕੱਲ ਪਰਸੋਂ ਵੀ ਚੰਡੀਗੜ੍ਹ ਸੀ ਮੀਟਿੰਗ ਤੇ, ਅੱਜ ਵੀ ਸੀਗਾ। ਤੇ ਅਸੀਂ ਕਿਹਾ ਵੀ ਕੋਈ ਜ਼ਿੰਮੇਵਾਰ ਬੰਦਾ ਹੋਵੇ ਨਾਲ, ਇਹਨਾਂ ਨੂੰ ਇੰਸਟਰਕਸ਼ਨਾਂ ਦੇ ਸਕੇ, ਕਿਉਂਕਿ ਇਹ ਜੂਨੀਅਰ ਲੈਵਲ ਦੇ ਬੰਦਿਆਂ ਕੋਲ ਤਾਂ ਕੰਮ ਹੁੰਦਾ ਨਹੀਂ ਹੈਗਾ, ਇਹਨਾਂ ਕੋਲ ਡਿਸੀਜਨ ਮੇਕਿੰਗ ਪਾਵਰ ਤਾਂ ਹੁੰਦੀ ਨਹੀਂ ਹੈਗੀ ਆ। ਇਸ ਕਰਕੇ ਉਹ ਆਉਂਦੇ ਆ, ਕਈ ਵਾਰੀ ਆਏ ਆ ਤੇ ਫੇਰ ਸ਼ਾਮ ਨੂੰ ਉਹ ਕਲੋਜ਼ ਕਰਕੇ ਚੱਲ ਜਾਂਦੇ ਆ।
ਹੱਲ ਨਹੀਂ ਲੱਭ ਰਿਹਾ, ਫਾਲਟ ਨਹੀਂ ਲੱਭ ਰਿਹਾ।
ਹਾਲ ਨਾ ਲੱਭੂਗਾ, ਕੋਈ ਸੀਨੀਅਰ ਬੰਦਾ, ਇਹਨਾਂ ਪਾਵਰਫੁਲ ਬੰਦਾ ਹੋਵੇ, ਜਿਹੜਾ ਟੈਕਨੀਕਲ ਬੰਦਾ ਹੋਵੇ ਤਾਂ ਪਾਵਰ ਟੈਕਨੀਕਲ ਨਾਲ ਲੱਭਣਾ। ਐਡੇ ਵੱਡੇ ਮਹੱਲੇ ਚੋਂ ਪੱਟ ਪੱਟ ਕੇ ਨਹੀਂ ਲੱਭਣਾ, ਕੋਈ ਟੈਕਨੀਕਲ ਬੰਦਾ ਵੀ ਚਾਹੀਦਾ ਸਮਝਣ ਵਾਲਾ।
ਬਿਲਕੁਲ ਭਾਜੀ, ਫਿਰ ਜਦੋਂ ਆਉਂਦੇ ਨੇ ਇਹ ਕਰਕੇ ਕੀ ਜਾਂਦੇ ਨੇ? ਜਿਵੇਂ ਹੁਣ ਵੀ ਟੀਮ ਆਈ ਹੈ, ਇਹ ਕਰਕੇ ਕੀ ਜਾਂਦੀ ਹੈ?
ਇਹ ਭਾਜੀ ਸਿਰਫ ਆਪਣੀ ਫਾਰਮੈਲਿਟੀ ਕਰਦੇ ਆ ਕਿ ਮਹੱਲੇ ਵਾਲਿਆਂ ਨੇ ਬੁਲਾਇਆ ਤੇ ਮੈਂ ਆਪਣੇ ਬੰਦੇ ਭੇਜ ਤੇ ਫੋਟੋਆਂ ਖਿੱਚ ਕੇ ਲੈ ਜਾਂਦੇ ਆ। ਆਹ ਦੇਖੋ ਜੀ, ਸਾਡੇ ਬੰਦੇ ਟੀਮ ਕੰਮ ਕਰਦੇ ਆ, ਸਵੇਰੇ ਅਖਬਾਰਾਂ 'ਚ ਲਵਾ ਦਿੰਦੇ ਆ, ਲੇਕਿਨ ਸਾਡਾ ਕੁਝ ਨਹੀਂ ਹੋ ਰਿਹਾ। 25 ਸਾਲ ਤੋਂ ਸਾਡੇ ਮਹੱਲੇ 'ਚ ਇੱਕ ਪੁਰਾਣਾ ਟਿਊਬਵੈੱਲ ਲੱਗਿਆ ਹੋਇਆ। ਉਹਨਾਂ ਨੂੰ ਜੇਈ ਨੂੰ, ਐਕਸੀਅਨ ਨੂੰ ਪੁੱਛ ਲਓ, ਉਸ ਮਹੱਲੇ 'ਚ ਕੋਈ ਟਿਊਬਵੈੱਲ ਹੈਗਾ? ਉਹਨਾਂ ਨੂੰ ਉਹ ਵੀ ਹੈ ਨਹੀਂਗਾ। ਅਸੀਂ ਪੱਤਰਕਾਰ ਸਾਹਿਬ ਨੂੰ, ਦੂਜਿਆਂ ਨੂੰ ਦਿਖਾਇਆ ਸੀ, ਉਹ 'ਚ ਗੰਦਾ ਪਾਣੀ, ਨੰਗੀਆਂ ਤਾਰਾਂ, ਕਰੰਟ ਵੀ, ਕੋਈ ਭਾਣਾ ਵੀ ਵਾਪਰ ਸਕਦਾ ਵੱਡਾ। ਕੋਈ ਵੀ ਪ੍ਰਸ਼ਾਸਨ ਨੂੰ ਸਿਰ ਦੇ ਉੱਤੇ ਜੂੰ ਨਹੀਂ ਫਰਕਦੀ ਉਹਨਾਂ ਦੀ। ਉਹਨਾਂ ਨੂੰ ਅਸੀਂ ਦਿਖਾਇਆ ਕਿ ਕਿੰਨਾ ਗੰਦਾ ਪਾਣੀ, ਸਮੈਲ ਆ ਰਿਹਾ, ਇੰਨੇ ਗਟਰ ਜਿੱਥੇ ਜੇ ਡੰਦ ਕੱਢ ਜਾਂਦੇ ਆ ਉੱਥੇ ਹੀ ਆ, ਫੋਟੋਆਂ ਖਿੱਚ ਲਈਆਂ, ਅਖਬਾਰ ਚਲਵਾਤੀ, that's it. ਇਹੀ ਮੈਟਰ ਹੈ ਉਹਨਾਂ ਦਾ, ਹੋਰ ਕੁਝ ਨਹੀਂ।
ਤੁਸੀਂ ਕਾਉਂਸਲਰ ਨੂੰ ਗੱਲ ਕਰ ਰਹੇ ਹੋ, 15 ਦਿਨਾਂ ਤੋਂ ਕੀ ਉਹ ਮੀਟਿੰਗਾਂ ਦੇ ਵਿੱਚ ਹੀ ਚੱਲ ਰਹੇ?
ਰੈਗੂਲਰ। ਅਸੀਂ ਮੇਰੀ ਕੱਲ ਪਰਸਨਲ ਖੁਦ ਗੱਲ ਹੋਈ ਹੈ, ਸਵੇਰੇ ਗੱਲ ਹੋਈ ਹੈ, ਮਹੱਲੇ ਵਾਲੇ ਬਾਹਰ ਧਰਨਾ ਦੇਣ ਨੂੰ ਬੈਠਣ ਲੱਗੇ ਸੀਗੇ। ਮੈਂ ਕਿਹਾ ਨਹੀਂ ਜੀ, ਆਪਾਂ ਪਹਿਲਾਂ ਕੌਂਸਲਰ ਸਾਹਿਬ ਨੂੰ ਬੁਲਾਉਂਦੇ ਆ, ਉਹਨਾਂ ਨੂੰ ਗੱਲ ਸੁਣਾਉਂਦੇ ਆ। ਲੇਕਿਨ ਉਹਨਾਂ ਨੇ ਸਵੇਰੇ ਕਲੀਅਰ ਜਵਾਬ ਦਿੱਤਾ ਮੈਨੂੰ ਵੀ ਕਿ ਨਹੀਂ ਜੀ, ਮੈਂ ਤਾਂ ਚੰਡੀਗੜ੍ਹ ਹੈ, ਮੈਂ ਮੀਟਿੰਗ ਤੇ ਜਾਣਾ, ਮੈਂ ਨਹੀਂ ਆ ਸਕਦਾ। ਸਾਡੇ ਅੰਕਲ ਨੇ ਕਿਹਾ ਕਿ ਤੁਸੀਂ ਆਪਣੇ ਬ੍ਰਦਰ ਨੂੰ ਭੇਜ ਦਿਓ, ਘੱਟੋ ਘੱਟ ਉਹ ਤਾਂ ਕੀ ਸੀਨੀਅਰ ਜਿਹੜਾ ਜੋ ਵੀ।
ਕਾਰਨ ਕੀ ਲੱਗਦਾ? ਤੁਸੀਂ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ ਕਿ
ਅਸੀਂ ਵੋਟਾਂ ਪਾਈਆਂ, ਅਸੀਂ ਤਾਂ ਬਹੁਤ ਵੱਡੀ ਗਲਤੀ ਕੀਤੀ, ਅਸੀਂ ਬੱਗਾ ਸਾਹਿਬ ਕਰਕੇ ਪਾਈਆਂ। ਠੀਕ ਹੈ ਜੀ, ਅਸੀਂ ਤਾਂ ਇਹਦੇ ਨਾਲੋਂ ਸਾਬੀ ਨੂੰ ਜਦੋਂ ਪਾਉਂਦੇ ਸੀ, ਖੁਦ ਆਂਦਾ ਤਾਂ ਸੀ ਨਾ, ਕੰਮ ਹੁੰਦਾ ਸੀ, ਨਹੀਂ ਆਂਦਾ ਸੀ, ਕੌਂਸਲਰ ਸਾਡੇ ਨਾਲ ਖੜਦਾ ਸੀ। ਸਾਡੇ ਨਾਲ ਤਾਂ ਅਸੀਂ ਕੌਂਸਲਰ ਕਦੀ ਆਪਣੇ ਮਹੱਲੇ 'ਚ ਦੇਖਿਆ ਹੀ ਨਹੀਂ। ਜਦੋਂ ਫੋਟੋ ਕਰਾਣੀ ਹੁੰਦੀ ਆ, ਉਹ ਆ ਜਾਂਦਾ। ਉਸ ਤੋਂ ਇਲਾਵਾ ਦੱਸੋ।
ਅੱਜ ਹੁਣ ਫਿਰ ਤੁਸੀਂ MLA ਸਾਹਿਬ ਨਾਲ ਵੀ ਗੱਲ ਕੀਤੀ, ਉਹਨਾਂ ਨੇ ਕੀ ਕਿਹਾ?
ਉਹਨਾਂ ਨੇ ਸਾਨੂੰ ਪੂਰਾ ਯਕੀਨ ਦਿਵਾਇਆ, ਜੇ ਤੁਹਾਡਾ ਕੰਮ ਨਹੀਂ ਆਊਗਾ ਮੈਂ ਆ ਕੇ ਕੋਲ ਖੜ ਕੇ ਕਰਵਾਊਂਗਾ। ਉਹਨਾਂ ਨੇ ਸਾਨੂੰ ਪੂਰਾ ਹੌਸਲਾ ਦਿੱਤਾ, ਉਹਨਾਂ ਨੇ ਆਪਣੀ ਟੀਮ ਵੀ ਪਹੁੰਚੀ ਹੈ, ਪਰ ਅੱਗੇ ਉਹ ਕੰਮ ਹੋਣਾ ਜਾਂ ਨਹੀਂ ਹੋਣਾ ਉਹ ਦਿਖ ਨਹੀਂ ਰਿਹਾ। ਉਹ ਖੁਦ ਉਹਨਾਂ ਦੀ ਲੇਬਰ ਕਹਿ ਰਹੀ ਸਾਡੇ ਕੋਲ ਮਸ਼ੀਨਾਂ ਹੀ ਨਹੀਂ, ਅਸੀਂ ਕਿੱਥੋਂ ਲਿਆਈਏ? ਉਹਨਾਂ ਨੇ ਦੱਸਿਆ, ਕਹਿੰਦਾ ਸਾਡੀ ਨਾ ਦੱਸ ਦਿਓ, ਅਸੀਂ ਸਰਕਾਰੀ ਮੁਲਾਜ਼ਮ ਹੈ, ਸਾਡੀ ਨੌਕਰੀ ਹੈ। ਕਹਿੰਦੇ ਬਾਊ ਜੀ, ਇਹ ਸਾਨੂੰ ਮਸ਼ੀਨਾਂ ਨਹੀਂ ਦਿੰਦੇ ਜਦ ਤੱਕ ਕੰਮ ਨਹੀਂ ਹੋਣਾ। ਵੱਡਾ ਅਫਸਰ ਕੋਈ ਹੈ ਨਹੀਂ ਆ, ਲੇਬਰ ਦੱਸੋ ਕੀ ਕਰ ਲੇਗੀ? ਲੇਬਰ ਨੂੰ ਕੀ ਪਤਾ ਟੈਕਨੀਕਲ ਪ੍ਰੋਬਲਮ ਕਿੱਥੇ ਹੈ? ਉਹ ਤਾਂ ਖੱਡੇ ਕਿੰਨੇ ਮਰਜ਼ੀ ਖੱਡੀ ਜਾਣ, ਜੇ ਕਿਸੇ ਦੇ ਘਰੇ ਮੂਹਰੇ ਜਾ ਕੇ ਆ ਖੋੜਦੇ ਆ, ਉਹ ਲੜਨ ਨੂੰ ਕਰਦੇ ਆ। ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਆਪਣੀ ਪ੍ਰੋਡਕਸ਼ਨ ਨਾਲ ਲੈ ਕੇ ਸਾਰੀ ਗਲੀ ਦਾ ਕੰਮ ਕਰਾਉਣ।
ਬਿਲਕੁਲ। ਸਰ, ਹੁਣ ਕਿੰਨੇ ਕੁ ਦੇਰ ਦੀ ਪਰੇਸ਼ਾਨੀ ਚੱਲ ਰਹੀ ਹੈ, ਲੱਗਦਾ ਹੈ ਹੱਲ ਹੋਊਗਾ ਤੁਹਾਡਾ?
ਮੁਸ਼ਕਲ ਹੀ ਹੈ ਜੀ, ਮੈਨੂੰ ਲੱਗਦਾ ਹੱਲ ਨਹੀਂ ਹੋਏਗਾ ਜੀ। ਬਹੁਤ ਦਿੱਕਤ ਆ ਜੀ। ਦੇਖੋ ਜੀ, ਹੁਣ ਸ਼ਨੀ ਸੈਟਰਡੇ ਦੀ ਕਹੀ ਜੀ ਉਹਨੇ JCB ਆਊਗੀ, ਹਜੇ ਤੱਕ ਟਾਈਮ ਦੇਖ ਲਓ ਜੀ ਕੀ ਹੋ ਗਿਆ।
ਸਾਰੀ ਟੀਮ ਜੇਸੀਬੀ ਉਡੀਕਦੀ ਪਈ ਹੈ, ਕੰਮ ਕੋਈ ਨਹੀਂ ਚੱਲ ਰਿਹਾ।
ਜਦ ਕਿ ਉਹ ਤੋਂ ਬਗੈਰ ਕੋਈ ਹੱਲ ਨਹੀਂ ਹੈ।
ਉਸ ਤੋਂ ਬਗੈਰ ਕੋਈ ਹੱਲ ਨਹੀਂ ਹੈ ਜੀ।
ਹਾਂ ਬਿਲਕੁਲ, ਤਾਂ ਇਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ।
ਹਾਂ। ਹੁਣ ਜੇਈ ਵੀ ਆਇਆ ਜੀ, ਹਾਜ਼ਰੀ ਦੇ ਕੇ ਚਲੇ ਗਿਆ, ਬਸ ਉਹ ਆਪਣਾ ਫਾਰਮੈਲਿਟੀ ਕਰਕੇ ਚਲੇ ਗਿਆ ਜੀ। ਮੈਨੂੰ ਨਹੀਂ ਲੱਗਦਾ ਜੀ। ਇਹ ਦੇਖ ਲਓ ਜੀ, ਸਾਰੇ ਬੰਦੇ ਖਲੋਤੇ, ਵਿਹਲੇ ਖਲੋਤੇ, ਕੋਈ ਕਿਸੇ ਕੋਲ ਕੰਮ ਨਹੀਂ ਹੈ ਜੀ ਇਸ ਟਾਈਮ। ਬਸ ਇੱਕ ਬੰਦਾ ਟੋਇਆ ਪੱਟਦਾ ਪਿਆ, 10 ਬੰਦੇ ਉਹਨੂੰ ਦੇਖ ਰਹੇ ਆ। ਇੱਕ ਬੰਦਾ ਟੋਇਆ ਪੱਟਦਾ ਪਿਆ, 10 ਬੰਦੇ ਦੇਖ ਰਹੇ ਆ ਉਹਨੂੰ। ਕੋਈ ਏਦਾਂ ਦਾ ਮੈਨੂੰ ਕੋਈ ਕੰਮ ਨਜ਼ਰ ਆ ਨਹੀਂ ਰਿਹਾ ਜੀ। ਬਾਕੀ ਦੇਖੋ।
ਜੇ 100 ਘਰ ਗਲੀ ਦੇ ਵਿੱਚ ਹੈਗੇ ਆ, 30 ਘਰ ਇਹੋ ਜਿਹੇ ਆ ਜਿਹੜੇ ਬੱਚੇ 4-4 ਦਿਨ ਤੋਂ ਨਹਾਏ ਨਹੀਂ ਹੈ, ਪੇਟ ਦੇ ਵਿੱਚ ਇਨਫੈਕਸ਼ਨ ਹੈ। ਅਸੀਂ ਇਹ ਵਰਬਲੀ ਨਹੀਂ ਬੋਲ ਰਹੇ, ਤੁਸੀਂ ਇਕੱਲੇ ਇਕੱਲੇ ਘਰ 'ਚ ਜਾ ਕੇ ਇੰਟਰਵਿਊ ਕਰ ਸਕਦੇ ਹੋ। ਜੋ ਇਹ ਮਹੱਲੇ ਦਾ ਮਾੜਾ ਹਾਲ ਹੋ ਚੁੱਕਿਆ, 25 ਸਾਲ ਹੋ ਗਏ ਇਹ ਗਲੀ ਦਾ ਕੋਈ ਵੀ ਨਹੀਂ ਵਾਧਾ ਹੋਇਆ, ਐਜ਼ it ਹੈ, ਕਿਸੇ ਦਾ ਕੋਈ ਮਤਲਬ ਨਹੀਂ ਹੈ। ਕੋਈ ਲਾਈਟ ਹੈ ਜਾਂ ਕੁਛ ਹੈ, ਸੀਵਰੇਜ ਹੈ, ਪਾਣੀ, ਕਿਸੇ ਨੂੰ ਕੋਈ ਮਤਲਬ ਨਹੀਂ ਹੈ। ਇਹ ਸਾਰੇ ਇਹ ਹਲਕੇ ਚੋਂ ਬਾਹਰ ਹੀ ਸਮਝ ਲਓ।
ਹਲਕੇ ਚੋਂ ਬਾਹਰ ਹੈ ਗਲੀ।
ਸਾਨੂੰ ਤਾਂ ਇਹਨਾਂ ਨੇ ਪਾਕਿਸਤਾਨ ਵਾਲੀ ਅਹੁਦਾ ਦੇ ਦਿੱਤਾ ਕਿ ਜੋ ਹੋ ਰਿਹਾ ਹੋਈ ਜਾਣ। ਇਹ ਅੰਕਲ ਰੋਜ਼ ਜਾਂਦੇ ਆ, 4-500 ਰੁਪਏ ਦੇ ਕੇ ਕੋਈ ਬੰਦਾ ਲਿਆਂਦੇ ਆ, ਪੈਸੇ ਲਾਉਂਦੇ ਆ, ਆਪਣਾ ਕਰਾਉਂਦੇ ਆ, ਉਸ ਤੋਂ ਬਾਅਦ ਫੇਰ ਕੁਝ ਹੋ ਜਾਂਦਾ। ਇਹ ਅੰਕਲ ਨੇ ਖੁਦ ਅੱਜ ਗੁਰਵੀਰ ਨੂੰ, ਬਾਜਵਾ ਜੀ ਨੂੰ ਫੋਨ ਕਰਕੇ ਕਿਹਾ, ਬਾਜਵਾ ਜੀ ਤੁਸੀਂ ਨਹੀਂ ਆ ਸਕਦੇ, ਆਪਣੇ ਬ੍ਰਦਰ ਨੂੰ ਭੇਜ ਦਿਓ। ਉਹ ਕਹਿੰਦਾ ਮੇਰੇ ਕੋਲ ਟਾਈਮ ਨਹੀਂ ਹੈ।
ਬਿਲਕੁਲ, ਤਾਂ ਇਹ ਲੋਕ ਬਹੁਤ ਪਰੇਸ਼ਾਨ ਚੱਲ ਰਹੇ ਨੇ। ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੰਮ ਜਿਹੜਾ ਉਹ ਚੱਲਦਾ ਪਿਆ ਪਰ ਹੱਲ ਜਿਹੜਾ ਉਹ ਨਹੀਂ ਹੋ ਰਿਹਾ। ਬੜੇ ਲੰਬੇ ਸਮੇਂ ਤੋਂ ਇਹ ਪਰੇਸ਼ਾਨੀ ਜਿਹੜੀ ਹੈ ਲੋਕਾਂ ਨੂੰ ਆਂਦੀ ਪਈ ਹੈ।
ਅਸੀਂ ਸਾਡੇ ਇੱਕ ਐਡਵੋਕੇਟ ਸਾਹਿਬ ਹੈ, ਉਹਨਾਂ ਦੇ ਕਜ਼ਨ ਕਿਤੇ ਸਾਡੇ ਸਮਾਜ ਸੇਵੀ ਕਵਾਤਰਾ ਜੀ ਨੇ, ਉਹਨਾਂ ਨੂੰ ਉੱਥੇ ਜਿਮ 'ਚ ਕਿਹਾ, ਤੁਸੀਂ ਇੰਨੀ ਸਮਾਜ ਸੇਵੀ ਕਰਦੇ ਹੋ, ਤੁਹਾਡੇ ਮੁਹੱਲੇ ਦਾ ਬਹੁਤ ਬੁਰਾ ਹਾਲ ਹੈ, ਕੋਈ ਸੁਧਾਰ ਲਓ। ਉਹ ਕਹਿੰਦਾ ਮੈਂ ਤਾਂ ਸਰਾਭਾ ਨਗਰ ਰਹਿੰਦਾ। ਐਡੇ ਐਡੇ ਵੱਡੇ ਸਮਾਜ ਸੇਵੀ ਬਣੀ ਫਿਰਦੇ ਆ, ਐਡੇ ਐਡੇ ਹਸਪੀਟਲ ਬਣਾ ਰਹੇ ਆ, ਆਪਦੇ ਮੁਹੱਲੇ ਬਾਰੇ ਕਦੀ ਉਹਨਾਂ ਨੇ ਖਬਰ ਨਹੀਂ ਲਾਈ। ਦੱਸੋ, ਇਹ ਅਨਮੋਲ ਕਵਾਤਰਾ ਜੀ ਜਿਹੜੇ ਸਮਾਜ ਸੇਵੀ ਆਪਣੇ ਆਪ ਨੂੰ ਬਹੁਤ ਵੱਡੇ ਕਹਿ ਰਹੇ ਨੇ ਜੀ, ਅੱਜ ਤੱਕ ਉਹਨਾਂ ਨੂੰ ਪੁੱਛੋ ਕਿਸੇ ਗਲੀ ਦੇ ਵਿੱਚ ਖੜ ਕੇ ਕਿਸੇ ਦੀ ਖਬਰ ਵੀ ਪੁੱਛੀ ਹੋਵੇ।
ਬਿਲਕੁਲ।
ਠੀਕ ਹੈ ਜੀ, ਉਹਨਾਂ ਦੇ ਘਰ ਦੇ ਬਾਹਰ ਹੀ ਸਮਰਸੀਬਲ ਲੱਗਿਆ ਹੋਇਆ, ਐਡਾ ਬੁਰਾ ਹਾਲ ਹੈ ਉੱਥੇ। ਉੱਦਾਂ ਕਹਿੰਦੇ ਜੀ ਅਸੀਂ ਸਮਾਜ ਸੇਵੀ ਆ, ਲੋਕਾਂ ਨੂੰ ਕਹਿੰਦੇ ਅਸੀਂ ਸਰਾਭਾ ਨਗਰ ਰਹਿੰਦੇ ਆ।
ਬਿਲਕੁਲ, ਤਾਂ ਇਹ ਲੋਕ ਬਹੁਤ ਪਰੇਸ਼ਾਨ ਚੱਲ ਰਹੇ ਨੇ। ਬਿਮਾਰੀਆਂ ਵੀ ਇੱਥੇ ਫੈਲੀਆਂ ਨੇ ਕਿਉਂਕਿ ਪਾਣੀ ਤੋਂ ਬਹੁਤ ਸਾਰੀਆਂ ਬਿਮਾਰੀਆਂ ਜਿਹੜੀਆਂ ਨੇ ਉਹ ਫੈਲਦੀਆਂ ਨੇ। ਬੱਚੇ ਬਿਮਾਰ ਨੇ, ਪੀਣ ਨੂੰ ਪਾਣੀ ਨਹੀਂ ਹੈਗਾ, ਨਹਾਉਣ ਨੂੰ ਵੀ ਪਾਣੀ ਜਿਹੜਾ ਨਹੀਂ ਹੈਗਾ। ਲੋਕ ਇੱਥੇ ਉੱਦਾਂ ਹੀ ਖੜੇ ਆਪਣੇ ਕੰਮਾਂ ਕਾਰਾਂ ਤੋਂ ਜਾਣ ਤੋਂ ਵਾਂਝੇ ਜਿਹੜੇ ਇੱਥੇ ਹੀ ਖੜੇ ਹੋਏ ਨੇ। ਤਾਂ ਵਧੇਰੇ ਅਪਡੇਟਸ ਸਾਨੂੰ ਜੁੜੋ ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭਲਾ, Jan Hetaishi, ਲੁਧਿਆਣਾ। ਧੰਨਵਾਦ।